ਰੇ ਬਉਰੇ ਤੋਹਿ ਘਰੀ ਨਾ ਰਾਖੈ ਕੋਈ,
ਇਹ ਸੱਚ ਸੁਣਨ ਦੀ ਨਾ ਕਿਸੇ 'ਚ ਹਿੰਮਤ ਨਹੀਂ ਹੋਣੀ, ਬਟ ਗੁਰੂ ਜੀ ਨੇ ਕਿਹਾ ਕਿ ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਤਾਂ ਮੌਤ ਬਾਰੇ ਗੁਰੂ ਜੀ ਨੇ ਨਾ ਬੜੀ ਕਲੈਰਿਟੀ ਦਿੱਤੀ ਕਿ ਤੂੰ ਸੱਚਾਈ ਸੁਣਨਾ ਚਾਹੁੰਦਾ ਤੇ ਸੱਚਾਈ ਸੁਣ ਲੈ। ਕੀ ਕਹਿੰਦੇ? ਜਬ ਲਗ ਤੇਲ ਦੀਏ ਮੁਖ ਬਾਤੀ। ਕਹਿੰਦੇ ਜਬ ਜਿਵੇਂ ਦੀਵੇ ਦੇ ਅੰਦਰ ਤੇਲ ਤੇ ਉਹ ਬਾਤੀ ਲਗਾਉਂਦੇ ਹਾਂ ਆਪਾਂ ਦੀਵੇ ਨੂੰ ਜਲਾਉਣ ਲਈ, ਕਹਿੰਦੇ ਤਬ ਸੂਝੈ ਸਭ ਕੋਈ। ਠੀਕ ਹੈ, ਤਦ ਤੱਕ ਐਂ ਲੱਗਦਾ ਕਿ ਦੀਵੇ ਨੂੰ ਐਂ ਲੱਗਦਾ ਦੀਵਾ ਜਲ ਰਿਹਾ ਸਾਰਾ ਕੁਝ ਠੀਕ ਹੈ। ਐਂ ਹੀ ਕਹਿੰਦੇ ਬੰਦੇ ਦੇ ਅੰਦਰ ਜਦ ਤੱਕ ਸਾਹ ਚੱਲ ਰਿਹਾ ਤੇ ਜਵਾਨੀ ਹੈ, ਤੇ ਉਹਨੂੰ ਐਂ ਲੱਗਦਾ ਹੈ ਸਭ ਕੁਝ ਮੇਰਾ ਹੈ, ਮੈਂ ਤਾਂ ਮਰਨਾ ਹੀ ਨਹੀਂ ਜੀ, ਮੇਰੇ ਨਾਲ ਤਾਂ ਕੁਝ ਹੋਣਾ ਹੀ ਨਹੀਂ ਜੀ। ਫਿਰ ਕਹਿੰਦੇ ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਿਰ ਹੋਏ। ਕਹਿੰਦੇ ਫਿਰ ਕੀ ਹੁੰਦਾ, ਜਦੋਂ ਤੇਲ ਬਹੁਤ ਦੇਰ ਜਲ ਜਾਂਦਾ ਨਾ, ਫਿਰ ਬੱਤੀ ਖਤਮ ਹੋ ਜਾਂਦੀ ਹੈ। ਤਾਂ ਫਿਰ ਇੱਕ ਤਰ੍ਹਾਂ ਕੀ ਹੁੰਦਾ, ਜਿਹੜੇ ਮੰਦਿਰ ਦੇ ਅੰਦਰ ਦੀਵਾ ਜਲ ਰਿਹਾ, ਦੀਵਾ ਰੋਸ਼ਨੀ ਦੇ ਰਿਹਾ ਸੀ, ਐਵੇਂ ਬੰਦੇ ਨੂੰ ਇਹ ਲੱਗਦਾ ਕਿ ਇਹ ਮੇਰੇ ਰਿਸ਼ਤੇ ਮੈਂ ਸਾਂਭ ਰੱਖੇ ਐ, ਮੇਰੇ ਬਿਨਾਂ ਮੇਰੇ ਬੱਚੇ ਨਹੀਂ ਪਲਣਗੇ, ਮੈਂ ਨਹੀਂ ਹੋਊਂਗਾ, ਮੇਰੇ ਮਾਪਿਓ ਕਿੱਥੇ ਜਾਣਗੇ, ਮੇਰੇ ਭੈਣ ਭਰਾ, ਮੈਂ ਦੁਨੀਆ 'ਚ ਕੀ ਕੀ ਕਰਨਾ। ਬਟ ਕਹਿੰਦੇ ਜਦੋਂ ਉਮਰ ਢਲਦੀ ਹੈ ਨਾ, ਤਾਂ ਫਿਰ ਜਦੋਂ ਦਿਖਦਾ ਹੈ ਕਿ ਭਈਆ ਮੌਤ ਨੇੜੇ ਆ ਰਹੀ ਹੈ, ਤਾਂ ਫਿਰ ਸਾਰਾ ਕੁਝ ਸੁੰਨਾ ਸੁੰਨਾ, ਬੇਗਾਨਾ ਬੇਗਾਨਾ ਲੱਗਣ ਲੱਗ ਜਾਂਦਾ। ਕਹਿੰਦੇ ਰੇ ਬੋਰੇ ਤੋਹੀ ਘੜੀ ਨਾ ਰਾਖੈ ਕੋਈ। ਕਹਿੰਦੇ ਜਦੋਂ ਸਮਾਂ ਆ ਗਿਆ ਨਾ, ਤੈਨੂੰ ਇੱਕ ਘੜੀ ਲਈ ਵੀ ਕਿਸੇ ਨੇ ਨਹੀਂ ਰੱਖਣਾ, ਤੇਰੇ ਆਪਣੇ ਹੀ ਰਿਸ਼ਤੇਦਾਰ ਕਹਿਣਗੇ ਇਹਨੂੰ ਹੁਣ ਲੈ ਜਾਓ। ਜਿਵੇਂ ਹੁਣ ਜਿਹੜੇ ਕਹਿ ਰਹੇ ਕਿ ਜਗਤੇਸ਼ਵਰ ਇਹ ਕਰਦੇ ਜਾਂ ਜਗਤੇਸ਼ਵਰ ਇਹ ਕਰੇਗਾ ਜਾਂ ਜਗਤੇਸ਼ਵਰ ਸੋਚ ਰਿਹਾ ਮੈਂ ਇਹ ਕਰਨਾ, ਉਦੋਂ ਸਾਰਿਆਂ ਨੇ ਕਹਿਣਾ ਇਹਦੀ ਬੋਡੀ ਨੂੰ ਲੈ ਜਾਓ, ਉਦੋਂ ਜਗਤੇਸ਼ਵਰ ਵੀ ਨਹੀਂ ਕਿਹਾ ਜਾਣਾ ਸਾਰਿਆਂ ਨੇ। ਤੇ ਕਹਿੰਦੇ ਤੂੰ ਰਾਮ ਨਾਮ ਜਪ ਸੋਈ। ਕਹਿੰਦੇ ਇਹ ਸੱਚ ਹੈ, ਇਹ ਸਮਝ ਲੈ ਕਿ ਆਪਣੇ ਹੱਥੀਂ ਤੋਰ ਦੇਣਗੇ ਤੈਨੂੰ, ਘਰ ਇੱਕ ਪਲ ਵੀ ਨਹੀਂ ਰੱਖਣਾ ਕਿਸੇ ਨੇ। ਤੇ ਫੇਰ ਕਹਿੰਦੇ ਤੂੰ ਇਸ ਕਰਕੇ ਉਸ ਰਾਮ ਦੀ, ਉਸ ਰਮੇ ਹੋਏ ਪਰਮਾਤਮਾ ਦੀ ਯਾਦ 'ਚ ਟਿਕਿਆ ਰਹਿ, ਕਿਉਂਕਿ ਤੇਰਾ ਸਫ਼ਰ ਫਿਰ ਉਹਦੇ ਅੰਦਰ ਸਮਾਉਣਾ ਤੇ ਤੂੰ ਉਹਦੇ ਵਿੱਚ ਸਮਾਉਣਾ ਤੇ ਤੂੰ ਦੁਬਾਰਾ ਆਉਣਾ ਨਹੀਂ। ਤੇ ਉਹਦੀ ਟੇਕ ਹਮੇਸ਼ਾ ਰੱਖ ਤੇ ਉਹਨੂੰ ਹੀ ਆਪਣੇ ਮਾਂ ਪਿਓ, ਭੈਣ ਭਰਾ, ਬੱਚਿਆਂ ਦੇ ਅੰਦਰ ਕਰਦਾ ਹੋਇਆ ਦੇਖ। ਤੇ ਜੇ ਤੇਰੇ ਤੋਂ ਕੋਈ ਰੱਬ ਸੇਵਾ ਲੈ ਰਿਹਾ ਤੇ ਇਹ ਖਿਆਲ ਕਰ ਕਿ ਇਹ ਤਾਂ ਰੱਬ ਆਪ ਮੇਰੇ ਅੰਦਰੋਂ ਵਿਚਰ ਰਿਹਾ, ਮੇਰੇ 'ਚ ਸਮਰੱਥਾ ਨਹੀਂ ਹੈ, ਮੈਨੂੰ ਤਾਂ ਪਤਾ ਨਹੀਂ ਰੱਬ ਅੱਜ ਲੈ ਜੇ ਕਿ ਕੱਲ ਲੈ ਜੇ। ਫੇਰ ਗੁਰੂ ਜੀ ਨੇ ਕਿਹਾ, ਕਹਿੰਦੇ ਕਾਕੀ ਮਾਤ ਪਿਤਾ ਕਹੋ ਕਾ ਕੋ ਕਵਨ ਪੁਰਖ ਕੀ ਜੋਈ। ਕਹਿੰਦੇ ਕਿਹੜੇ ਮਾਂ ਪਿਓ ਦੀ ਗੱਲ ਕਰ ਰਿਹਾ, ਕਿਹੜੀ ਪਤਨੀ ਦੀ ਗੱਲ ਕਰ ਰਿਹਾ, ਕਿਹੜੇ ਪਤੀ ਦੀ ਗੱਲ ਕਰ ਰਿਹਾ? ਕਹਿੰਦੇ ਇਹ ਤਾਂ ਸਭ ਰੱਬ ਦਾ ਖੇਡ ਹੈ, ਇਹ ਰੱਬ ਖੇਡ ਖੇਡ ਰਿਹਾ, ਕਰਮਾਂ ਅਨੁਸਾਰ ਤਾਂ ਇਹ ਰਿਸ਼ਤੇ ਰੱਬ ਨੇ ਤੇਰੇ ਤੋਂ ਸੇਵਾ ਲੈਣੀ ਹੈ। ਹਾਂ, ਜੇ ਤੇਰੇ ਮਾਂ ਪਿਓ, ਤੇਰੇ ਬੱਚੇ, ਤੇਰੀ ਪਤਨੀ ਜਾਂ ਪਤੀ ਉਸ ਰੱਬ ਨੂੰ ਯਾਦ ਰੱਖਣਗੇ, ਰੱਬ ਰੂਪ ਹੋਣਗੇ, ਫਿਰ ਤੁਹਾਡਾ ਕਦੇ ਵਿਛੋੜਾ ਨਹੀਂ ਹੋਣਾ, ਕਿਉਂਕਿ ਸਾਰਿਆਂ ਨੇ ਤੁਸੀਂ ਉਸ ਰੱਬ ਦੇ ਘਰ ਚਲੇ ਜਾਣਾ। ਤੇ ਇਸ ਕਰਕੇ ਖਿਆਲ ਰੱਖੀਏ, ਦੁਨੀਆ 'ਚ ਕੋਈ ਤੇਰਾ ਰਿਸ਼ਤਾ ਇਹੋ ਜਿਹਾ ਨਹੀਂ ਹੈ ਜਿਹਨੇ ਹਮੇਸ਼ਾ ਰਹਿਣਾ।
ਉਦੋਂ ਬਾਅਦ ਗੁਰੂ ਜੀ ਨੇ ਕਿਹਾ, ਕਹਿੰਦੇ ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਕਹਿੰਦੇ ਜਦੋਂ ਤੇਰੇ ਸਵਾਸ ਚਲੇ ਗਏ ਨਾ ਤੇ ਤੂੰ ਮਰ ਗਿਆ, ਕਹਿੰਦੇ ਫਿਰ ਕਿਸੇ ਨੇ ਨਹੀਂ ਤੈਨੂੰ ਪੁੱਛਣਾ ਕਿ ਕੀ ਹਾਲ ਹੈ, ਕੀ ਕਰ ਰਿਹਾ, ਉੱਠ ਜਾ। ਫਿਰ ਸਾਰਿਆਂ ਨੇ ਕਹਿਣਾ ਕੱਢੋ ਹੁਣ, ਲੈ ਜਾਓ ਜੀ, ਹੁਣ ਇਹਨੂੰ ਫੂਕ ਦਿਓ ਜਾ ਕੇ। ਕਹਿੰਦੇ ਦੇਹਰੋ ਬੈਠੀ ਮਾਤਾ ਰੋਵੈ, ਕਹਿੰਦੇ ਮਾਤਾ ਰੋ ਰਹੀ ਹੋਣੀ ਆ ਦਰਵਾਜ਼ੇ ਤੇ ਬੈਠੀ, ਮੇਰਾ ਪੁੱਤਰ ਚਲਾ ਗਿਆ। ਖਟੀਆ ਲੈ ਕੇ ਪਈ, ਕਹਿੰਦੇ ਜਿਹੜੇ ਭਾਈ ਜਿਹੜੇ ਦੋਸਤ ਮਿੱਤਰ ਹੈ ਉਹਨਾਂ ਨੇ ਤੈਨੂੰ ਸ਼ਮਸ਼ਾਨ ਘਾਟ ਲੈ ਜਾਣਾ ਜਲਾਨ ਲਈ, ਇਹ ਸੱਚ ਸੁਣ ਲੈ। ਕਹਿੰਦੇ ਲੱਟ ਛਿਟਕਾਏ ਤਿਰਿਆ ਰੋਵੈ ਹੰਸ ਇਕੇਲਾ ਜਾਈ। ਕਹਿੰਦੇ ਕਿ ਵੀ ਜਿਹੜੀ ਔਰਤ ਹੈ ਪਤਨੀ, ਉਹ ਰੋਂਦੀ ਹੈ, ਇਸ ਅਵਸਥਾ 'ਚ ਠੀਕ ਅਵਸਥਾ 'ਚ ਨਹੀਂ ਹੁੰਦੀ, ਵਿਚਾਰੀ ਦੁਖੀ ਹੁੰਦੀ ਹੈ। ਕਹਿੰਦੇ ਬਟ ਜਿਹੜਾ ਤੇਰਾ ਤੂੰ ਹੰਸ ਹੈ ਨਾ, ਜਿਹੜਾ ਤੇਰਾ ਮਨ ਹੈ, ਉਹਨੇ ਇਕੱਲੇ ਹੀ ਸਫ਼ਰ ਕਰਨਾ, ਕਿਸੇ ਨੇ ਨਾਲ ਨਹੀਂ ਜਾਣਾ। ਫਿਰ ਕਬੀਰ ਜੀ ਕੀ ਕਹਿੰਦੇ, ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੇ ਤਾਈ। ਕਹਿੰਦੇ ਇਹ ਜਿਹੜਾ ਸਮੁੰਦਰ ਹੈ ਨਾ, ਇਹ ਬਹੁਤ ਖਤਰਨਾਕ ਸਮੁੰਦਰ ਹੈ ਜਿਹਦੇ ਚੋਂ ਤਰਨਾ ਅਸੀਂ, ਇਹ ਯਾਦ ਰੱਖਿਓ। ਕਹਿੰਦੇ ਇਹ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਕਹਿੰਦੇ ਕਿ ਫਿਰ ਜਦੋਂ ਬੰਦਾ ਮਰਦਾ ਹੈ ਨਾ ਇਹ ਕਰਮ ਕਰਕੇ ਮੌਤ ਨੂੰ ਭੁੱਲ ਕੇ, ਤਾਂ ਫਿਰ ਜੋ ਉਹਦੇ ਨਾਲ ਹੁੰਦਾ ਹੈ, ਤਾਂ ਫਿਰ ਉਹ ਬਖਸ਼ਿਆ ਨਹੀਂ ਜਾਂਦਾ ਰੱਬ ਦੀ ਕਚਹਿਰੀ 'ਚ। ਇਸ ਕਰਕੇ ਹਮੇਸ਼ਾ ਯਾਦ ਰੱਖਣਾ ਕਿ ਇਹ ਤਾਂ ਰੱਬ ਨੇ ਖੇਡ ਖੇਡਣ ਲਈ ਭੇਜਿਆ ਸਾਨੂੰ ਦੁਨੀਆ ਤੇ, ਤੇ ਅਸੀਂ ਇਸ ਖੇਡ ਨੂੰ ਅੱਛੀ ਤਰ੍ਹਾਂ ਰੱਬ ਨੂੰ ਯਾਦ ਕਰਦੇ ਹੋਏ, ਰੱਬ ਦੇ ਗੁਣ ਗਾਉਂਦੇ ਹੋਏ, ਰੱਬ ਨੂੰ ਆਪਣੇ ਅੰਦਰੋਂ ਕਰਦਾ ਦੇਖਦੇ ਹੋਏ, ਕਿਸੇ ਦਾ ਬੁਰਾ ਨਾ ਹੋ ਜੇ ਇਸ ਤੋਂ ਡਰਦੇ ਹੋਏ ਇਹ ਜੀਵਨ ਬਤੀਤ ਕਰਨਾ। ਇਹਨੂੰ ਆਪਣਾ ਨਹੀਂ ਸਮਝ ਲੈਣਾ ਕਿ ਮੈਂ ਤਾਂ ਕਦੇ ਨਹੀਂ ਜਾਣਾ ਜੀ, ਮੈਂ ਤਾਂ ਖਤਮ ਕਰਨੀ ਹੈ। ਕਹਿੰਦੇ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ।